ਬੰਦ ਕਰਕੇ, ਠੀਕ ਹੈ। ਦੋਸਤੋ, ਹੁਣ ਆਪਣਾ ਬੱਚਾ ਹੈ ਮੋਹਪ੍ਰੀਤ, ਠੀਕ ਹੈ ਜੀ, ਅੰਮ੍ਰਿਤਸਰ ਤੋਂ ਆ ਬੱਚਾ। ਤੇ ਅੰਮ੍ਰਿਤਸਰ, ਦੱਸੋ ਜੀ ਆਪਣੇ ਬਾਰੇ ਸਾਰਾ, ਹਨਾ, ਬਾਇਓਡਾਟਾ।
ਹੱਥ ਵੀ ਆਉਂਦੇ ਇਸ਼ਾਰੇ ਵਿੱਚ।
ਸਰ, ਮੈਂ 2022 'ਚ ਤਿਆਰੀ ਸ਼ੁਰੂ ਕੀਤੀ ਸੀ ਅਤੇ ਮੈਂ 10 ਟਾਈਮ ਫੇਲ ਹੋਇਆ ਪੇਪਰ 'ਚੋਂ।
ਹਾਂ, 10 ਵਾਰ ਫੇਲ ਹੋਇਆ।
10 ਵਾਰ ਫੇਲ ਹੋਇਆ, ਪਰ ਮੈਂ ਕੋਈ ਛੱਡਿਆ ਨਹੀਂ ਸਰ।
ਵਾਹ ਯਾਰ।
ਮੈਂ ਅਜੇ ਵੀ ਹੁਣ ਮੇਰਾ ਸੈਕਿੰਡ ਸਟੇਜ ਤੱਕ ਨਹੀਂ ਮੈਂ ਜਾਂਦਾ, ਫਿਜ਼ੀਕਲ ਤੱਕ ਨਹੀਂ ਜਾਂਦਾ।
ਅੱਛਾ।
ਪਿਛਲੀ ਵਾਰ ਵੀ ਸਰ ਮੈਂ ਕਾਂਸਟੇਬਲ ਦਾ ਦਿੱਤਾ ਸੀ, ਪਰ ਮੇਰਾ ਫਿਜ਼ੀਕਲ 'ਚ ਨਾਮ ਨਹੀਂ ਆਇਆ।
ਹਾਂ
ਇਸ ਵਾਰ ਸਰ ਫਾਇਰਮੈਨ ਵੀ ਕਲੀਅਰ ਹੋ ਗਿਆ, ਫਿਜ਼ੀਕਲ ਦੀ ਤਿਆਰੀ ਤੁਹਾਡੇ ਕੋਲ ਹੋ ਗਈ ਵਧੀਆ, ਐਂਡ ਹੁਣ ਮੈਂ ਕਾਂਸਟੇਬਲ ਦੀ ਤਿਆਰੀ ਕਰ ਰਿਹਾ ਸਰ।
ਹਾਂ ਹਾਂ ਹਾਂ
ਅੱਗੇ ਵੀ ਹੁਣ ਜਿਹੜਾ ਆਏਗਾ ਆਪਾਂ ਜ਼ਰੂਰ ਦੇਵਾਂਗੇ ਪੇਪਰ।
ਵੈਰੀ ਗੁੱਡ।
ਹਾਂਜੀ।
ਤੇ ਜਦੋਂ ਸਰਦਾਰ ਤੇਰੇ ਅੰਦਰ 10 ਵਾਰ ਫੇਲ ਹੋਣਾ ਬਹੁਤ ਵੱਡੀ ਗੱਲ ਹੁੰਦੀ ਆ, ਟੁੱਟਿਆ ਨਹੀਂ ਹੈਗਾ?
ਹਾਂਜੀ ਸਰ। ਨਹੀਂ ਸਰ।
ਦਿਲ ਨਹੀਂ ਕੀਤਾ ਹੈਗਾ ਕਿ ਛੱਡ ਯਾਰ ਪਰੇ, ਵੀ ਹਾਂ ਦਿਹਾੜੀ ਜੁੱਤੇ ਕਰ ਲੈਂਦੇ
ਨਹੀਂ ਸਰ। ਸਰ, ਇਹ ਕਰੇਜ਼ ਹੋ ਜਾਂਦਾ। ਪਹਿਲਾਂ ਆਪਾਂ ਨੂੰ ਇਹੀ ਕਿ ਬਸ ਐਗਜ਼ਾਮ ਹੀ ਦੇਣਾ, ਪਤਾ ਹੀ ਕਿ ਨਹੀਂ ਆਉਣਾ, ਪਰ ਸਰ ਇਹ ਛੱਡਿਆ ਨਹੀਂ ਸਰ।
ਹੈ? ਕਿੱਥੇ ਗਲਤੀ ਹੋ ਰਹੀ ਸੀਗੀ, ਤੈਨੂੰ ਕੀ ਲੱਗਦਾ?
ਤਿਆਰੀ ਬਹੁਤ ਘੱਟ ਸੀ ਸਰ ਪਹਿਲਾਂ।
ਅੱਛਾ।
ਤਿਆਰੀ ਬਹੁਤ ਘੱਟ ਸੀ, ਫਿਰ ਆਪਾਂ ਥੋੜ੍ਹੀ ਥੋੜ੍ਹੀ ਤਿਆਰੀ ਸ਼ੁਰੂ ਕੀਤੀ, 2-2 3-3 ਘੰਟੇ ਸਰ ਦਿਨ 'ਚ ਕਰਦਾ ਹਾਂ ਅਤੇ ਆਰਾਮ ਨਾਲ ਹੋ ਗਿਆ ਸਰ, ਕਲੀਅਰ ਹੋ ਗਿਆ।
ਹੂੰ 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 ਚਲੋ ਗੁੱਡ ਯਾਰ।
ਹਾਂਜੀ।
ਤੇ ਅੱਜ ਦੇ ਯੂਥ ਲਈ ਤੇਰਾ ਕੀ ਮੈਸੇਜ ਆ, ਕੀ ਸਭ ਚੀਜ਼ਾਂ ਨੇ? ਕਿਉਂਕਿ ਤੂੰ ਇੰਨੀਆਂ ਸਫਲਤਾਵਾਂ ਦੇਖੀਆਂ ਨੇ, ਮੈਨੂੰ ਲੱਗਦਾ ਨਹੀਂ ਹੋਗਾ ਕਿ ਮੋਸਟਲੀ ਬੱਚੇ ਇੰਨੀਆਂ ਸਫਲਤਾਵਾਂ ਦੇਖਣ ਤੋਂ ਬਾਅਦ ਨਾ ਗਿਵ ਅਪ ਕਰ ਦਿੰਦੇ ਨੇ।
ਨਹੀਂ ਸਰ, ਮੇਰਾ ਮੈਸੇਜ ਇਹੀ ਹੈ ਕਿ ਤਿਆਰੀ ਜ਼ਰੂਰ ਕਰਦੇ ਰਹੋ, ਸਫਲਤਾ ਜ਼ਰੂਰ ਮਿਲੇਗੀ।
ਤੇ ਹਾਂ, ਠੀਕ, ਚਲੋ ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ, ਹਨਾ, ਫਾਇਰਮੈਨ ਸਿਲੈਕਟ ਹੋਣ ਤੇ। ਠੀਕ ਹੈ, ਵਧੀਆ।